ਆਹ ਵੀਡੀਓ ਬਈ ਹੁਣ ਆ ਗਿਆ। ਦੇਖੋ ਭਾਈ ਵਾਲੇ ਸਾਂਭੇ ਵੇ ਅੰਬ ਕਿਵੇਂ ਲਮਕਦੇ ਆ। ਦੇਖੇ ਅੰਬ? ਤੇ ਬਾਬੇ ਦੇ ਆਹ ਲਾਈ ਭਿੰਡੀ, ਤੋਰੀ, ਕੱਦੂ, ਅੱਲਾਂ। ਆਹ ਦੇਖੋ ਸਬਜ਼ੀ। ਹੁਣ ਇਹ ਰੋਜ਼ ਤੋੜ ਕੇ ਕਿਤੇ ਅੱਲਾਂ ਦੀ, ਕਿਤੇ ਭਿੰਡੀਆਂ ਦੀ, ਕਿਤੇ ਸ਼ਿਮਲਾ ਮਿਰਚਾਂ ਉਹਦੇ ਲੱਗੀਆਂ, ਸ਼ਿਮਲਾ ਮਿਰਚਾਂ ਦੀ ਸਬਜ਼ੀ ਬਣਾ ਬਣਾ ਖਾਂਦੇ ਆ ਸਾਡੇ ਪਾਠੀ ਗ੍ਰੰਥੀ ਹੋਣੀ। ਬਹੁਤ ਵਧੀਆ ਚੀਜ਼ ਆ ਯਾਰ। ਜਦੋਂ ਲਾਈ ਹੋਊ ਚੀਜ਼ ਯਾਰ ਆਪਦੀ ਖਾਓ ਵਧੀਆ। ਗੁੱਡਤੀ, ਗੰਢੇ ਪੱਟ ਲਏ, ਗੰਢੇ ਬਹੁਤ ਐ, ਸਗੋਂ ਗੰਢੇ ਵੀ ਦਿਖਾਉਣਾ ਅੱਜ ਜਾ ਕੇ, ਜਿਹੜੇ ਇਸ ਬਾਣ ਦੇ ਵਿੱਚੋਂ ਆਪਣੇ ਗੰਢੇ ਹੋਏ ਆ। ਹੁਣ ਆਹ ਦੇ ਆ ਬੇਲ ਆ ਕੱਦੂਆਂ ਦੀ, ਲੈ ਜਿੰਨੇ ਮਰਜ਼ੀ ਖਾਈ ਜਾਇਓ। ਆ 5-7 ਦਿਨਾਂ ਨੂੰ ਲਹਿਣ ਲੱਗ ਜਾਣੀਆਂ ਬੇਲਾਂ। ਹੋ ਪਰੇ ਬੇਲ ਆ ਜਿਹੜੀ ਵੱਡੀ, ਉਹਦੇ ਨਾਲ ਤਾਂ ਲਹਿੰਦੀਆਂ ਹੀ ਆ। ਅੱਲਾਂ ਬਹੁਤ ਲੱਗੀਆਂ ਹੁੰਦੀਆਂ। ਆਹ ਦੇ ਟਮਾਟੇ, ਗੱਲ ਕਰ ਵੀ ਬੂਟੇ ਪੂਰੇ ਸਾਂਭੇ ਨਹੀਂ ਗਏ ਉਹਦੇ ਵੇਖ ਕਿੰਨੇ ਲੱਗੇ ਆ। ਅਮਰੂਦ ਬਹੁਤ ਲੱਗੇ ਆ ਇਹਦੇ ਹਾਲ। ਆਹ ਬੇਲ ਆ ਗਈ ਅੱਲਾਂ ਦੀ ਤੇ ਇੱਧਰ ਆ ਆ ਗਿਆ ਇਹਦੇ ਰਾਮ ਤੋਰੀਆਂ ਦੀ ਬੇਲ ਆ ਉਹਦੇ ਲੱਗੀ। ਆਹ ਦੇ ਖੱਟੇ ਫੁੱਲ ਲੱਗੇ ਰਾ। ਆਹ ਕਿੰਨੂ ਆ। ਆਜੋ ਆਜੋ, ਤੁਹਾਨੂੰ ਸਾਰੇ ਦਿਖਾਉਣਾ ਅੱਜ ਅੰਬ ਲੱਗੇ ਦਿਖਾਉਣਾ ਲੋਹੜੇ ਦੇ। ਹੁਣ ਇਹ ਕੀ ਸਾਂਭੇ ਆ ਸਾਡੇ ਪੂਰੇ ਅੰਬ। ਅੰਬ ਬਹੁਤ ਸਾਂਭੇ ਵੇ ਆ। ਆਹ ਦੇਖੋ ਹੁਣ ਬੂਟੇ ਆ ਸਾਧ ਸੰਗਤ ਛੋਟੇ ਛੋਟੇ, ਲੈ ਆਹ ਛੋਟੇ ਛੋਟੇ ਬੂਟੇ ਆ ਤੇ ਥੱਲੇ ਲੱਗੇ ਪਏ ਆ ਝੁੱਕ ਕੇ। ਤੇ ਇੱਧਰ ਆਹ ਅੰਬ ਦੇਖੋ, ਆਹ ਦੇ ਆ ਸਾਰੇ ਉਹਦੇ ਜਿਹੜੀਆਂ ਨਵੀਆਂ ਫੂਟਾਂ ਉਹਨਾਂ ਨੂੰ ਲੱਗੇ, ਦੂਜੇ ਦੇ ਕਿੱਥੋਂ ਤਾਈਂ ਥੱਲੇ ਤਾਈਂ ਪੂਰੇ ਲਮਕਦੇ ਆ ਥੱਲੇ ਤਾਈਂ। ਹੁਣ ਇਹ ਸਾਂਭ ਲੈਣੇ ਆ, ਸਾਂਭ ਕੇ ਪਕਾਉਣੇ ਆ ਇਹ ਫਿਰ ਬਾਅਦ ਚ। ਉਹ ਦੇਖੋ ਪਰੇ ਕਿੰਨੇ ਲੱਗੇ, ਨੇੜੇ ਹੋ ਕੇ ਦਿਖਾ ਦਿੰਦੇ ਆ, ਨੇੜੇ ਹੋ ਕੇ। ਪ੍ਰੀਤਮ ਸਿੰਘਾ ਦੇਖੀ ਅੰਬ ਆਪਣੇ ਬਾਬੇ ਦੇ ਭਾਈ ਵਾਲੇ ਵਾਲੇ ਲੈ। ਇਹ ਛੋਟਾ ਜਿਹਾ ਬੂਟਾ ਨਾਲੇ 2 ਸਾਲਾਂ ਦਾ। ਆਹ ਬੂਟੇ ਮਲੇਰਕੋਟਲੋਂ ਲਿਆ ਕੇ ਲਾਂਦੇ ਸੀ, ਮਲੇਰਕੋਟਲੇ ਤੋਂ ਆਪਣੇ। ਆਹ ਬੂਟੇ ਆ ਦੇਖ ਲਓ, ਆਹ ਦੇ ਆਹ ਤੇ ਇੱਧਰ ਆ ਵੱਡੇ ਅੰਬ ਆ ਦੇ ਲੱਗੇ, ਦੇਖ ਕਿੰਨੇ ਲੱਗੇ ਗੁੱਛੇ ਵਾਲੇ ਗੁੱਛੇ ਯਾਰ, ਕੀ ਲੱਗੇ ਕਿ ਨਹੀਂ ਗੁੱਛਿਆਂ ਦੇ ਗੁੱਛੇ। ਇੱਕ ਤੁਹਾਨੂੰ ਛੋਟਾ ਜਿਹਾ ਹੋਰ ਦਿਖਾਉਣੇ ਆ ਦੇ। ਹੁਣ ਆਪਾਂ ਕਹਿੰਦੇ ਨੇ ਆਮ ਸਾਲ ਡੇਢ ਸਾਲ ਦੇ ਬੂਟਿਆਂ ਨੂੰ ਲੱਗ ਗਏ ਆਹ, ਵੱਡਿਆਂ ਛੋਟਿਆਂ ਨੂੰ 1.5 ਸਾਲ ਦੇ ਆਪਣੇ ਇਹ।
ਆਹ ਦੇਖੋ ਲੈ, ਆਹ ਦੇ ਛੋਟਾ ਬੂਟਾ ਆਹ ਹੈ, ਕਿੰਨੇ ਲਮਕਦੇ। ਉਹ ਦੇਖੋ ਉਧਰ ਕਿੰਨੇ ਲਮਕਦੇ ਉਹਦੇ। ਮਣਾ ਮੂੰਹ ਅੰਬ ਆ ਕੀ ਮਣਾ ਮੂੰਹ, ਪੂਰੇ ਸਾਂਭੇ ਹੋਏ ਆ ਇਹ। ਪਾਣੀ ਛੱਡ ਦੇਣਾ ਸਾਈਡ ਤੇ ਦੀ ਤੇ ਚੱਲੀ ਜਾਣ ਦੇਣਾ ਇਹਨੂੰ ਕਹਿਣਾ ਮੋਟਰ। ਆਹ ਭਿੰਡੀ ਤੋਰੀ ਲਾਈ ਵੀ ਆ। ਆਹ ਤੁਹਾਨੂੰ ਦਿਖਾਉਂਦੇ ਆ ਮਿਰਚਾਂ। ਅੱਜ ਇਹਦੇ ਤੇ ਸਪਰੇਅ ਵੀ ਕਰਾਂਗੇ, ਫਿਰ ਉਹਨੂੰ ਠੂਠੀ ਨਹੀਂ ਪੈਂਦੀ ਮਿਰਚਾਂ ਨੂੰ। ਆਹ ਅਮਰੂਦ ਆ, ਆਹ ਦੇ ਮਿਰਚਾਂ ਨੂੰ ਠੂਠੀ ਪਈ ਵੀ ਆ। ਗੱਲ ਕਰ, ਕੋਈ ਨਹੀਂ, ਇਹਨੂੰ ਠੂਠੀ ਅੱਜ ਕਰ ਦਿੰਦੇ ਇਹਨਾਂ ਦੇ ਵੀ ਸਪਰੇਅ ਕਰਕੇ। ਆਹ ਦੇ ਅੱਲਾਂ ਲੱਗੀਆਂ ਇੱਧਰ, ਬਹੁਤ ਲੱਗੀਆਂ ਅੱਲਾਂ ਦੇ ਵੀ। ਉਹ ਦੂਜੇ ਅੰਬ ਆ, ਕਲਮੀ ਅੰਬ ਆ, ਉਹ ਪਰੇ ਉਹਨਾਂ ਨੂੰ ਪਰ ਨੂੰ ਲੱਗਣਗੇ। ਆ ਛੋਟਿਆਂ ਛੋਟੇ ਅੰਬਾਂ ਨੂੰ ਬਹੁਤ ਲੱਗੇ ਯਾਰ। ਕਿਹਦਾ ਮਣਾ ਮੂੰਹ ਅੰਬ ਦਾ ਯਾਰ, ਪੂਰੇ ਸਾਂਭਾਂਗੇ ਯਾਰ ਕਿ ਇਹਨਾਂ ਨੂੰ ਰੱਖਾਂਗੇ ਸਾਂਭ ਕੇ, ਪਕਾਵਾਂਗੇ ਵੀ, ਥੱਲੇ ਲਾਹ ਕੇ ਪਕਾ ਲੈਣੇ ਆ। ਆਹ ਭਿੰਡੀ ਤੋਰੀ ਲੱਗੀ ਆ। ਅੱਜ ਇਹਨੂੰ ਕਹਿਣਾ ਪਾਣੀ ਲਾ ਦੇ ਇਹਨਾਂ ਨੂੰ ਵੀ, ਅੰਬਾਂ ਨੂੰ ਵੀ ਲਾਓ, ਜਿਹੜੇ ਦਾਲੇ ਆ ਉਹਨਾਂ ਨੂੰ ਵੀ ਛੱਡ ਦਿਓ ਵੱਡਿਆਂ ਨੂੰ। ਮੋਟਰ ਚੱਲੀ ਜਾਣ ਦਿਓ, ਪਾਈਪ ਵਿੱਚ ਪਈ ਜਾਣ ਦਿਓ, ਆਪੇ ਚੱਲੀ ਜਾਊਗਾ। ਹਲੇ ਆਲੂ ਪਏ ਆ ਸਾਡੇ ਵੱਟਾਂ ਦੇ ਵਿੱਚ, ਆਲੂ ਅਸੀਂ ਪੱਟਣੇ ਆ। ਜਿੱਦੇ ਸਾਨੂੰ ਲੋੜ ਪਿਆ ਕਰੂ ਉਹਦੇ ਪੱਟ ਲਿਆ ਕਰਨੇ ਕਿੱਲੋ 2 ਕਿੱਲੋ। ਆਹ ਦੇ ਟਮਾਟੇ ਦੇ ਸਾਡੇ ਪੱਕੇ ਪਏ ਆ ਲੈ, ਇਹੀ ਨਹੀਂ ਯਾਰ ਕਿ ਮੁੱਕਣੇ ਸਾਥੋਂ ਮੱਸੇ ਵਾਲੇ ਦਿਨ। ਹਾਂ, ਆਹ ਦੇ ਲੱਗੇ ਲੈ, ਕਹਿੰਦੇ ਸਾਰੇ ਸਾਰੇ ਤੋੜ ਲਾ, ਛੋਟੇ ਛੋਟੇ ਸਾਰੇ ਤੋੜ ਲਾ। ਇੰਦਰਾ ਬੇਲਾਂ ਲੱਗੀਆਂ, ਬਤਾਊਂ ਲੱਗੇ ਆ। ਸਾਰੇ ਸਾਂਭਿਆ, ਛੱਡਦੇ ਆ ਪਾਈਪ ਪਾਣੀ ਦੀ। ਉਹਨੂੰ ਕਹਿਣਾ ਵੀ ਇੱਧਰ ਵੱਡੇ ਬੂਟਿਆਂ 'ਚ ਪੈਂਦਾ ਰਹਿਣ ਦੇ ਕਰਾਂ ਪਾਣੀ। ਦੇਖਿਆ ਛੋਟੇ ਛੋਟਿਆਂ ਨੂੰ ਅੰਬ ਲੱਗੇ, ਇੱਧਰ ਤੇਰੇ ਮਗਰ ਵੀ ਲੱਗੇ ਆ। ਹਾਂ, ਆਹ ਦੇਖੋ ਇੱਧਰ ਪੂਦਨਾ, ਆਹ ਕਿੰਨੂ ਲੱਗਿਆ, ਤੇ ਕਿੰਨੂ ਬਹੁਤ ਲੱਗਿਆ ਇਹਨੂੰ, ਇਸ ਬੂਟੇ ਨੂੰ। ਆਹ ਸਾਡਾ ਪਾਣੀ ਹੈ ਆਮ। ਮੈਂ ਕਿਹਾ ਤੇ ਨਿੱਕੇ ਨਿੱਕੇ ਬੂਟਿਆਂ ਨੂੰ ਆਹ ਦੇ ਲੱਗੇ।
ਹਾਂ ਹਾਂ, ਮੈਂ ਪਹਿਲਾਂ ਦੇਖੀ ਜਾਣਾ ਜੀ।
ਹਾਂ, ਕਿੰਨਾ ਅੰਬ ਲੱਗਿਆ।
ਹਾਂਜੀ ਹਾਂਜੀ।
ਪੂਰੇ ਸਾਂਭੇ ਵੇ ਬੂਟੇ ਆ ਯਾਰ।
ਹਾਂਜੀ ਹਾਂਜੀ।
ਉਹਦੇ ਲੱਗੇ, ਉਹਦੇ ਤੇਰੇ ਮਗਰ ਤੈਨੂੰ ਕਹਿੰਦਾ ਸੀ। ਇੱਕ ਇਹ ਲੱਗਿਆ, ਉਹਦੇ ਲੱਗੇ ਉਧਰ। ਉਹਨੂੰ ਵੀ ਲੱਗੇ, ਉਹ ਵੀ ਝੁਕਿਆ ਖੜਾ, ਆਹ ਵੀ ਝੁਕਿਆ ਖੜਾ। ਆਹ ਦੇ ਇਹਨੂੰ ਤਿੰਨ ਚਾਰ ਇਹਨੂੰ ਲੱਗੇ। ਹਾਂ, ਆਹ ਦੇ ਤੇਰੇ ਮਗਰ ਇਹਨੂੰ ਵੀ ਲੱਗੇ, ਆ ਦੇ ਉਹਦੇ।
ਹਾਂ, ਇਹਨੂੰ ਲੱਗ ਰਿਹਾ।
ਹਾਂ।
ਕਿਹੜੀ ਵੈਰਾਈਟੀ ਆ ਇਹ?
ਇਹ ਯਾਰ ਵੈਰਾਈਟੀ ਨਹੀਂ ਸਾਨੂੰ ਸਮਝ ਲੱਗਣੀ, ਦਸਰੀ ਪਤਾ ਨਹੀਂ ਕੀ ਆ ਜੇ ਕਹਿੰਦੇ ਸੀ, ਉਹਨਾਂ ਨੂੰ ਹੀ ਪਤਾ।
ਨਾ ਵਧੀਆ, ਸਮਾਈ ਵੀ ਵਧੀਆ ਜੀ।
ਹਾਂ, ਹੁਣ ਇਉਂ ਨਾ ਸਾਡੀ ਇਹ ਬਾੜੀ ਬਣਾ ਲਈ ਐਵੇਂ, ਥਾਂ ਸਾਡਾ ਬੇਖਾਦ ਹੀ ਪਿਆ ਸੀ। ਉਹ ਹੁਣ ਹੀ ਪਹਿਲਾ ਪਾਸਾ ਇਉਂ ਕਰਾਂਗੇ, ਰੂਟਾਵੇਟਰ ਫਰਾ ਦਿਆਂਗੇ ਇਹਦੇ 'ਚ, ਮੁੜ ਕੇ ਇਹਦੇ 'ਚ ਲਾਵਾਂਗੇ ਸਿਆਲੂ ਸਬਜ਼ੀ, ਹਾੜੂ ਇੱਧਰ ਕਰ ਦਿਆ ਕਰਾਂਗੇ। ਠੀਕ ਆ, ਫੇਰ ਆਪਣਾ ਯਾਨੀ ਇਹ ਸਾਡਾ ਸੰਭਾਲਿਆ ਬਾਹਰ ਕੇ ਸਿਸਟਮ, ਪਾਣੀ ਪੂਣੀ ਲਾ ਕੇ ਬਹੁਤ ਤੇ ਸਾਰੇ ਬੂਟੇ ਕਾਮਯਾਬ ਕਰੇ ਵੇ ਆ। ਅੜੀ ਆ ਸਾਈਕਲ ਲਿਆਏਗਾ ਰੋਡ ਕੇ ਉੱਥੇ?
ਹਾਂਜੀ ਹਾਂਜੀ।
ਆ ਜਾ ਲਿਆ ਯਾਰ, ਆਪਾਂ ਦਿਖਾਈਏ ਇੱਧਰ ਸਾਰਾ ਜਗ੍ਹਾ ਅੱਜ ਬਾਬੇ ਦੀ।
ਬਾਬਾ, ਲੱਸੀ ਮਿਲ ਜੂ ਆਪਣੀ?
ਮਿਲ ਜੂ, ਆ ਜਾ, ਉੱਥੇ ਹੈਗਾ ਬੰਦਾ।
ਡੁੱਲੂ ਚੱਕ ਲੈ ਪੁੱਤ। ਸਮਾਈ ਤਾਂ ਵਧੀਆ, ਪੇਡੇ ਬਹੁਤ ਪਸੰਦ ਆਏ ਮੈਨੂੰ।
ਹੈਂ?
ਅੰਬਾਂ ਦੇ ਤੇ ਵਧੀਆ, ਬਹੁਤ ਵਧੀਆ ਪਸੰਦ ਆਏ।
ਵੜਨ ਨਹੀਂ ਅਸੀਂ ਦਿੰਦੇ ਇੱਥੇ ਬੰਦੇ ਨੂੰ ਆਮ ਕਿਸੇ ਨੂੰ।
ਨਾ ਨਾ, ਠੀਕ ਹੈ ਜੀ।
ਮੁੜ ਕੇ ਖਰਾਬ ਕਰਦਾ ਯਾਰ। ਉਹ ਚੰਨੇ ਓਏ, ਉਹ ਚੰਨਿਆ, ਕੀ ਹਾਲ ਆ? ਠੀਕ ਆ।
ਸਾਈਕਲ ਕਿੱਧਰ ਲਾਉਣਾ ਜੀ?
ਸੋ ਉੱਥੇ ਉੱਥੇ ਲਿਆ, ਉੱਥੇ ਉੱਥੇ ਗਾਹਾਂ। ਮੈਂ ਤਾਂ ਗੰਢੇ ਦਿਖਾਉਣੇ ਆ ਹਜੇ ਤਾਂ ਮੈਂ ਵੀਡੀਓ ਚ ਅੱਜ ਆਪਣੇ ਵੀ ਸਾਡੇ ਗੰਢੇ ਕਿੰਨੇ ਹੋ ਗਏ। ਬਾਜੀ ਬਾਅਦ ਛੱਕ ਕੇ ਆਏ ਆ। ਉਹ ਚੰਨੇ, ਚਾਬੀ ਲਿਆਈ ਕਰਾਂ ਉਧਰਲੀ ਆਪਾਂ ਯਾਰ, ਉਹ ਗੰਢਿਆਂ ਵਾਲੀ। ਉਹ ਗੰਢਿਆਂ ਵਾਲੀ ਚਾਬੀ ਲੈ ਕੇ ਆਈ। ਦਿਖਾਈਏ ਸੰਗਤ ਨੂੰ, ਸਾਡੀ ਮਿਹਨਤ ਨੂੰ ਫਲ ਲੱਗਿਆ। ਇੱਥੇ ਅੰਦਰ ਲਾ ਦੇ। ਇਹ ਆ ਬਾਬੇ ਦੀ ਸਮਾਧ, ਜੋ ਆਸਰਾ ਤੇ ਸ੍ਰੀ ਗੁਰੂ ਨਾਨਕ ਦੇਵ ਮਹਾਰਾਜ ਜੀ, ਗੁਰੂ ਗੋਬਿੰਦ ਸਿੰਘ, ਗੁਰੂ ਗ੍ਰੰਥ ਸਾਹਿਬ ਮਹਾਰਾਜ ਪ੍ਰਕਾਸ਼ ਹੈ। ਨਿਸ਼ਾਨ ਸਾਹਿਬ ਲੱਗਿਆ, ਪ੍ਰਸਾਦੇ ਆਉਂਦੇ ਆ ਇੱਥੇ, ਸੰਗਤ ਛਕਦੀ ਆ, ਰਹਿੰਦੀ ਆ, ਪੰਜ ਸੱਤ ਬੰਦੇ ਪੱਕੇ ਰਹਿੰਦੇ ਆ ਇੱਥੇ। ਆਹ ਸਾਰੇ ਬਾਬੇ ਦੀ ਸਮਾਧ ਦੇ ਦੁਆਲੇ ਦੁਆਲੇ ਬੂਟੇ ਲੱਗੇ ਆ। ਉਹ ਲਿਆ ਚੱਕ, ਓਏ ਆ ਚਾਬੀ ਚੱਕ, ਤੂੰ ਇਹਦੀਆਂ ਨਾ ਗੱਲਾਂ ਸੁਣਨ ਲੱਗ ਜੀ। ਆ ਜਾ।
ਬਾਹਰ ਤਾਂ ਖੁੱਲ੍ਹਾ ਹੀ ਪਿਆ ਓਏ, ਲਾਇਆ ਹੀ ਨਹੀਂ ਜਿੰਦਾ ਇਹਨੂੰ।
ਅੰਦਰੋਂ ਆਇਆ ਹੀ।
ਚੱਲ ਕੋਈ ਨਹੀਂ, ਦਿਖਾਉਣਾ ਆਪਾਂ ਸਿਸਟਮ ਆਪਣੇ ਪੀਤੂ ਉਹਨਾਂ ਨੂੰ। ਉਹ ਯਾਰ ਨਾ ਮੈਂ ਕਹਿੰਦਾ ਰਾਹ ਨਾ, ਭਾਂਡਿਆਂ ਵਾਲਾ ਰਾਹ ਨਾ ਬੰਦ ਕਰ ਦਿਓ ਯਾਰ। ਹੁਣ ਇੱਥੋਂ ਦੀ ਭਾਂਡੇ ਕੱਢਣੇ ਆ ਤੇ ਮਿੱਧ ਦੇਣੇ ਆ ਕਿ ਆਹ ਪਏ ਆ ਬਈ। ਅੱਜ ਇਉਂ ਕਰਾਂਗੇ ਤੇ ਇਹਦੀਆਂ ਤੋੜਾਂਗੇ ਆਹ ਭੂਕਾਂ, ਭੂਕਾਂ ਤੋੜ ਕੇ ਟੋਕਰੇ 'ਚ ਪਾ ਲਾਂਗੇ। ਟੋਕਰੇ ਪਾ ਕੇ ਮੁੜ ਕੇ ਇਹਨਾਂ ਨੂੰ ਦੇਵਾਂਗੇ ਖਿਲਾਰ। ਠੀਕ ਆ। ਆਹ ਪਏ ਆ ਸਾਰੇ ਗੰਢੇ ਖਿਲਾਰੇ, ਪੂਰਾ ਗੰਢਾ ਵਧੀਆ ਪਾਈਆ ਪਾਈਆ ਦਾ ਹੋਇਆ ਪਿਆ ਗੰਢਾ ਵਿੱਚ।
ਇਹ ਭਾਂਡੇ ਨੇ।
ਨਹੀਂ ਨਹੀਂ, ਇਹਨਾਂ ਨੇ ਤਾਂ ਕੁਛ ਨਹੀਂ ਲੈਣਾ, ਇਹ ਤਾਂ ਸਾਈਕਲ ਵਾਲੀ ਸੀ। ਆ ਜਾ ਤੂੰ ਬਾਹਰ, ਭੇੜ ਦਿਓ ਆਹ ਬਸ।
ਸਮਾਈ ਨਾਲ ਆ ਬਾਬਾ ਜੀ।
ਹੈਂ?
ਸਮਾਈ ਨਾਲ ਆ ਮਾਂ।
ਹਾਂ।
ਆਇਆ ਨੀ ਉਹ ਦੂਜਾ।
ਕੌਣ, ਹੈਪੀ ਭਈਆ ਤਾਂ ਨਹੀਂ ਆਇਆ? ਚੱਲ ਕੋਈ ਨਹੀਂ, ਗੇਜਾ ਆਉਂਦਾ ਵਾ, ਗੇਜਾ ਆਉਂਦਾ ਵਾ। ਹਾਂ, ਗੇਜਾ ਕਹਿੰਦਾ ਮੈਂ ਆਉਣਾ, ਮੈਂ ਕਰਾ ਦਿੰਦਾ। ਇਹਨਾਂ ਨੂੰ ਦੋਨਾਂ ਨੂੰ ਲੈ ਜਾਂਗੇ, ਹੈਪੀ ਨੂੰ ਤੇ ਉਹਨੂੰ।
ਆ ਹੈਪੀ ਨੂੰ ਲੈ ਜਾ।
ਆਹ।
ਫੇਰ
ਰੋਟੀ ਖਾਂਦੇ ਆ ਹੈਪੀ ਹੁਣੀ?
ਹੈਪੀ ਰੋਟੀ ਕਿਤੇ ਹੱਥ ਆਇਆ ਨਹੀਂ।
ਹੈਪੀ ਆਏ ਨਹੀਂ ਹਲੇ?
ਮੈਂ ਕਿਹਾ ਕਰਾਂ ਕਰਨਾ।
ਉਹ ਲਿਆ ਆਪਣਾ ਪੰਪ ਚੱਕ ਕੇ ਲਿਆ, ਪਾਵਾਂ ਪੈਪ ਉਹਦੇ। ਆਹ ਚੱਲਦਾ ਆਪਣਾ ਕੂਲਰ ਇੱਥੇ।
ਮੇਰਾ ਮੁੰਡਾ ਹੀ ਹੈ।